ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਹੈ ਸਭ ਠੀਕ ਹੋਵੋਗੇ। ਤੇ ਅੱਜ ਸਾਡੀ ਧੁੰਦ, ਮੀਂਹ, ਹਵਾ, ਇੱਧਰ ਪਾਣੀ ਦੇਖੋ ਮੀਂਹ ਦਾ ਕਿੰਨਾ ਆ ਰਿਹਾ। ਪਾਬਲੋ ਲੈ ਰਿਹਾ ਫੁੱਲ ਨਜ਼ਾਰੇ ਮੀਂਹ ਦੇ ਵਿੱਚ। ਹਟ ਗਿਆ ਵੈਸੇ ਹੁਣ ਇੱਕ ਵਾਰੀ ਤਾਂ, ਪਰ ਅੱਜ ਬਹੁਤ ਜ਼ਿਆਦਾ ਮੀਂਹ ਪਿਆ ਹੋਇਆ ਤੇ ਹਵਾ ਵੀ ਬਹੁਤ ਜ਼ਿਆਦਾ। ਪਾਣੀ ਦੇਖੋ ਮੀਂਹ ਦਾ ਕਿੱਦਾਂ ਲਗਾਤਾਰ ਹੀ ਰਾਤ ਦਾ ਪੈ ਰਿਹਾ। ਪਾਬਲੋ, ਕਿੱਦਾਂ ਮੌਸਮ ਅੱਜ? ਹੂੰ ਪਾਬਲੋ ਦੇਖਦਾ ਪਾਣੀ। ਠੰਡ ਵੈਸੇ ਮੀਂਹ ਦੇ ਵਿੱਚ ਤਾਂ ਠੀਕ ਹੈ, ਇੰਨੀ ਨਹੀਂ ਲੱਗ ਰਹੀ, ਪਰ ਹਵਾ ਚੱਲਦੀ, ਜਦੋਂ ਹਵਾ ਚੱਲਦੀ ਆ ਉਦੋਂ ਫਿਰ ਬਾਹਲੀ ਜ਼ਿਆਦਾ ਠੰਡ ਲੱਗਦੀ ਹੈ। ਦੇਖੋ ਕਿੱਦਾਂ ਹਵਾ ਦੀ ਆਵਾਜ਼ਾਂ ਆਉਂਦੀਆਂ, ਚਾਰ ਚੁਫੇਰੇ ਧੁੰਦ ਹੀ ਧੁੰਦ। ਤੇ ਮੈਂ ਇੱਥੇ ਬਣਾਉਣੀ ਅੱਜ ਖੀਰ। ਖੀਰ ਵਾਸਤੇ ਮੈਂ ਚਾਵਲ ਭੇਂਤੇ ਸੀ ਘੰਟਾ ਕੁ ਪਹਿਲਾਂ, ਕਿਉਂਕਿ ਮੇਰੇ ਕੋਲੇ ਬਾਸਮਤੀ ਸਾ ਸਾਬਤ ਸੀਗੇ ਚਾਵਲ, ਅਤੇ ਖੀਰ ਵਾਸਤੇ ਆਪਾਂ ਨੂੰ ਛੋਟੇ ਚਾਹੀਦੇ ਜਾਂ ਇਹਨਾਂ ਦੇ ਛੋਟੇ ਛੋਟੇ ਟੋਟੇ ਹੋਣ, ਅਤੇ ਇਸ ਕਰਕੇ ਮੈਂ ਭੇਂਤੇ ਸੀਗੇ। ਅਤੇ ਹੁਣ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਮਲ ਦੂੰਗੀ, ਨਾਲੇ ਤਾਂ ਇਹਨਾਂ ਦੇ ਟੋਟੇ ਹੋ ਜਾਣਗੇ ਬਰੀਕ ਬਰੀਕ ਖੀਰ ਵਾਸਤੇ, ਕਿਉਂਕਿ ਆਪਾਂ ਸਾਬਤ ਨਹੀਂ ਯੂਜ਼ ਕਰਦੇ, ਅਤੇ ਬਰੀਕ ਇੱਦਾਂ ਹੋਣ 'ਤੇ ਖੀਰ ਵਧੀਆ ਬਣਦੀ ਹੈ। ਅਤੇ ਇਸ ਕਰਕੇ ਮੈਂ ਇਹਨਾਂ ਨੂੰ ਹੁਣ ਦੋ ਤਿੰਨ ਵਾਰੀ ਨਾਲੇ ਤਾਂ ਧੋ ਲਿਆ। ਆਹ ਦੇਖੋ, ਇਸ ਤਰ੍ਹਾਂ ਬਿਲਕੁਲ ਇਹਦੇ ਟੋਟੇ ਹੋ ਗਏ ਚੌਲਾਂ ਦੇ, ਸਾਬਤੇ ਸੀਗੇ ਅਤੇ ਆਪਾਂ ਇਹਨਾਂ ਨੂੰ ਕਰ ਲਿਆ ਬਿਲਕੁਲ ਬਰੀਕ। ਅਤੇ ਮੈਂ ਖੀਰ ਬਣਾਉਣ ਲੱਗੀ ਹਾਂ ਪਾਊਡਰ ਵਾਲੇ ਦੁੱਧ 'ਚ। ਪਾਣੀ ਪਾ ਲਿਆ ਸੀਗਾ ਮੈਂ ਅਤੇ ਦੁੱਧ ਪਾ ਲਿਆ ਪਾਊਡਰ ਵਾਲਾ। ਪਾਊਡਰ ਵਾਲੇ ਦੁੱਧ 'ਚ ਵੀ ਬਹੁਤ ਵਧੀਆ ਖੀਰ ਬਣਦੀ ਆ। ਅਤੇ ਵਿੱਚ ਪੰਜ ਛੇ ਇਲਾਇਚੀਆਂ ਪਾਤੀਆਂ ਹਰੀਆਂ ਅਤੇ ਦੁੱਧ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਅਤੇ ਆਪਾਂ ਹੁਣ ਇਹਨੂੰ ਗਰਮ ਹੋਣ ਵਾਸਤੇ ਰੱਖ ਦਿੰਦੇ ਹਾਂ, ਬੋਇਲ ਆ ਜਾਊਗਾ। ਅਤੇ ਇੱਧਰ ਮੈਂ ਉਹਨਾਂ 'ਚ ਡਰਾਈ ਫਰੂਟ ਕੁੱਟ ਲਏ, ਬਦਾਮ ਸੀਗੇ ਇੱਦਾਂ ਥੋੜ੍ਹੇ ਥੋੜ੍ਹੇ ਕੁੱਟ ਲਏ, ਕਾਜੂ ਅਤੇ ਬਦਾਮਾਂ ਨੂੰ ਆਪਾਂ ਕੁੱਟ ਕੇ ਇੱਕ ਪਲੇਟ 'ਚ ਰੱਖ ਤਿਆ। ਅਤੇ ਇੱਧਰ ਮੈਂ ਥੋੜ੍ਹੀਆਂ ਖਜੂਰਾਂ ਅਤੇ ਸੌਗੀ ਲਈ ਆ। ਅਤੇ ਹੁਣ ਮੈਂ ਥੋੜ੍ਹੇ ਜਿਹੇ ਲਏ ਆ ਕਾਜੂ। ਕਾਜੂਆਂ ਨੂੰ ਵੀ ਆਪਾਂ ਇੱਦਾਂ ਹੀ ਕੁੱਟ ਲੈਣਾ ਮੋਟਾ ਮੋਟਾ ਜਿਹਾ। ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਹੋਣ ਉਹ ਤੁਸੀਂ ਪਾ ਸਕਦੇ ਆ ਖੀਰ ਦੇ ਵਿੱਚ। ਅਤੇ ਮੇਰੇ ਕੋਲ ਇੰਨੇ ਕੁ ਪਏ ਸੀਗੇ, ਮੈਂ ਪਾ ਲਏ ਇਹ। ਅਤੇ ਇਹਨਾਂ ਨੂੰ ਵੀ ਆਪਾਂ ਕੁੱਟ ਲਿਆ ਕਾਜੂਆਂ ਨੂੰ। ਅਤੇ ਖਜੂਰਾਂ ਲਈਆਂ ਮੈਂ, ਅਤੇ ਖਜੂਰਾਂ ਨੂੰ ਮੈਂ ਵਿੱਚੋਂ ਗਿਟਕਾਂ ਕੱਢ ਕੇ ਅਤੇ ਇਹਦੇ ਛੋਟੇ ਛੋਟੇ ਪੀਸ ਕਰ ਲੂੰਗੀ।
ਅਤੇ ਆਪਾਂ ਚਾਰ ਪੰਜ ਤਰ੍ਹਾਂ ਦਾ ਡਰਾਈ ਫਰੂਟ ਪਾਤਾ। ਇੱਧਰ ਦੁੱਧ ਨੂੰ ਵੀ ਉਬਾਲਾ ਆ ਗਿਆ ਸੀਗਾ ਅਤੇ ਹੁਣ ਮੈਂ ਇਸਦੇ ਵਿੱਚ ਚਾਵਲ ਪਾ ਦੂੰਗੀ। ਅਤੇ ਲਓ ਜੀ, ਮੈਂ ਚਾਵਲ ਪਾ ਤੇ ਵਿੱਚ ਇਹਦੇ, ਅਤੇ ਇਹਨੂੰ ਬਸ ਆਪਾਂ ਮੱਠੀ ਜਿਹੀ ਗੈਸ 'ਤੇ ਰਿੰਨਾਂਗੇ ਖੀਰ ਨੂੰ। ਜਿੰਨੀ ਆਪਾਂ ਮੱਠੀ ਗੈਸ 'ਤੇ ਰਿੰਨਾਂਗੇ, ਉਨੀ ਖੀਰ ਵਧੀਆ ਬਣਦੀ ਹੈ। ਅਤੇ ਇੱਧਰ ਸਾਡੇ ਮੀਂਹ ਅੱਜ ਬਹੁਤ ਜ਼ਿਆਦਾ ਪਿਆ ਹੈ। ਦੇਖੋ ਫੁੱਲਾਂ ਦੇ ਵਿੱਚ ਪਾਣੀ ਕਿੰਨਾ ਜ਼ਿਆਦਾ ਖੜ੍ਹਾ ਆ। ਅਤੇ ਠੰਡ ਤਾਂ ਵੈਸੇ ਠੀਕ ਹੀ ਆ, ਇੰਨੀ ਹੈ ਨਹੀਂ ਗੀ, ਅਤੇ ਪਰ ਪਾਣੀ ਦੇਖੋ ਕਿੰਨਾ ਜ਼ਿਆਦਾ, ਹਵਾ ਵੀ ਬਹੁਤ ਚੱਲਦੀ ਸੀਗੀ ਅੱਜ ਤਾਂ। ਅਤੇ ਲਓ ਜੀ, ਆਪਣੀ ਖੀਰ ਵੀ ਇੱਧਰ ਬਣ ਗਈ ਆ। ਮੱਠੀ ਜਿਹੀ ਗੈਸ 'ਤੇ ਬਣਾਈ ਸੀ ਮੈਂ, ਇੱਕਦਮ ਚਾਵਲ ਸਾਰੇ ਘੁਲ ਗਏ ਦੁੱਧ ਦੇ ਵਿੱਚ। ਅਤੇ ਹੁਣ ਮੈਂ ਇਸ 'ਚ ਪਾਇਆ ਥੋੜ੍ਹਾ ਜਿਹਾ ਗੁੜ ਅਤੇ ਖੰਡ। ਗੁੜ ਥੋੜ੍ਹਾ ਪਾਈਏ ਤਾਂ ਖੀਰ ਦਾ ਟੇਸਟ ਵੱਖਰਾ ਹੀ ਆਉਂਦਾ, ਜਿੱਦਾਂ ਆਪਾਂ ਗੰਨੇ ਦਾ ਰਸ ਹੁੰਦਾ ਉਹਦੇ ਵਿੱਚ ਬਣਾਉਂਦੇ ਹਾਂ, ਉੱਦਾਂ ਦਾ ਟੇਸਟ ਆਉਂਦਾ। ਅਤੇ ਕੁਛ ਮੈਂ ਵਿੱਚ ਖਜੂਰਾਂ ਜਿਹੜੀਆਂ ਪਾਈਆਂ, ਉਹਦੇ ਕਰਕੇ ਵੀ ਬਹੁਤ ਵਧੀਆ ਟੇਸਟ ਆਉਂਦਾ ਆ। ਅਤੇ ਲਓ ਜੀ, ਆਪਾਂ ਹੁਣ ਡਰਾਈ ਫਰੂਟ ਪਾਤੇ। ਮੈਂ ਮਿੱਠਾ ਉਸ ਹਿਸਾਬ ਨਾਲ ਹੀ ਰੱਖਿਆ ਸੀ, ਕਿਉਂਕਿ ਖਜੂਰਾਂ ਵੀ ਮਿੱਠੀਆਂ ਹੁੰਦੀਆਂ, ਅਤੇ ਇਸ ਕਰਕੇ ਆਪਾਂ ਜਿੰਨਾ ਕੁ ਪਸੰਦ ਕਰਦੇ ਹਾਂ ਉਸ ਹਿਸਾਬ ਨਾਲ ਪਾ ਲਿਆ। ਅਤੇ ਲਓ ਜੀ, ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਵਾਸਤੇ ਇੱਦਾਂ ਹੀ ਰਿੰਨ੍ਹਾਂਗੇ, ਕਿਉਂਕਿ ਜਿਹੜੀ ਖੰਡ ਆ ਉਹਦਾ ਕੱਚਾਪਨ ਵੀ ਨਾ ਆਵੇ ਖੀਰ 'ਚੋਂ। ਅਤੇ ਲਓ ਜੀ, ਖੀਰ ਆਪਣੀ ਬਿਲਕੁਲ ਬਣ ਕੇ ਤਿਆਰ ਹੈ ਅਤੇ ਬਹੁਤ ਵਧੀਆ ਬਣੀ ਆ।
ਲਓ ਜੀ, ਅਸੀਂ ਹੁਣ ਥੋੜ੍ਹਾ ਚੱਲੇ ਸੀ ਘੁੰਮਣ, ਤੇ ਅੱਜ ਸਾਰਾ ਦਿਨ ਬਰਸਾਤ ਹੀ ਹੋਈ ਗਈ, ਤੇ ਅੰਦਰ ਹੀ ਅੰਦਰ ਰਹਿ ਕੇ ਥੋੜ੍ਹਾ ਬੋਰ ਹੋ ਗਿਆ ਪ੍ਰਭ ਕਹਿੰਦਾ, ਤੇ ਕਹਿੰਦਾ ਆਪਾਂ ਚਲੋ ਰੋਡ 'ਤੇ ਥੋੜ੍ਹਾ ਵਾਕ ਕਰ ਆਉਂਦੇ ਹਾਂ। ਤੇ ਥੋੜ੍ਹਾ ਮੀਂਹ ਹਟਿਆ ਸੀਗਾ ਤੇ ਹੁਣ ਅਸੀਂ ਘੁੰਮ ਕੇ ਆਉਂਦੇ ਹਾਂ, ਪਰ ਮੌਸਮ ਹਜੇ ਵੀ ਧੁੰਦ ਬਹੁਤ ਜ਼ਿਆਦਾ ਆ। ਅੱਜ ਸਾਰਾ ਦਿਨ ਇੱਦਾਂ ਹੀ ਰਿਹਾ ਮੌਸਮ। ਦੇਖੋ ਧੁੰਦ ਹੀ ਧੁੰਦ। ਉਹ ਜਾ ਰਿਹਾ ਪ੍ਰਭ ਅੱਗੇ ਅੱਗੇ, ਨਾਲ ਪਾਬਲੋ। ਪ੍ਰਭ ਹਟ ਗਿਆ ਮੀਂਹ ਬਟੇ, ਹਟ ਗਿਆ ਹੁਣ, ਹੈ ਨਹੀਂ ਵੈਸੇ ਬਰਸਾਤ। ਛਤਰੀ ਭਾਵੇਂ ਆਪਦੀ ਅੰਬਰੇਲਾ ਇਕੱਠੀ ਕਰ ਲਾ, ਜਦੋਂ ਆਊ ਖੋਲ ਲਿਓ। ਇੱਧਰ ਦੇਖੋ ਕਿੰਨੀ ਜ਼ਿਆਦਾ ਧੁੰਦ ਆ, ਪਰ ਮੀਂਹ ਪੈਂਦੇ ਠੰਡ ਠੀਕ ਆ, ਵੈਸੇ ਇੰਨੀ ਠੰਡ ਹੈ ਨਹੀਂ ਗੀ।
ਨਾ।
ਹੈ ਨਹੀਂ ਬੋਰ ਹੋਇਆ?
ਨਾ।
ਉੱਠਿਆ ਹੀ ਲੇਟ ਤੂੰ, ਬੋਰ ਕੀ ਹੋਣਾ ਸੀਗਾ। ਕਿੰਨੇ ਵਜੇ ਉੱਠਿਆ ਅੱਜ?
Eleven thirty.
Eleven thirty. ਜਿੱਦਾਂ ਪ੍ਰਭਾ ਧੁੰਦ ਪਈ ਆ ਨਾ, ਹਨਾ, ਇੱਦਾਂ ਇੰਡੀਆ ਪੈਂਦੀ ਆ। ਤੂੰ ਦੇਖੀ ਨਹੀਂ ਨਾ ਇੰਡੀਆ ਦੀ ਧੁੰਦ, ਇੰਡੀਆ ਦੀ ਠੰਡ ਤਾਂ ਨਹੀਂ ਦੇਖੀ ਹਨਾ? ਨਹੀਂ ਦੇਖੀ। ਚੱਲ ਤੈਨੂੰ ਦਿਖਾਵਾਂਗੇ। ਆ ਤਾਂ ਫੇਰ ਵੀ ਘੱਟ ਆ, ਇੰਡੀਆ ਬਹੁਤ ਜ਼ਿਆਦਾ ਹੁੰਦੀ ਆ। ਪਰ ਇੱਥੇ ਇੰਨਾ ਆ ਵੀ ਕਦੀ ਕਦੀ ਆਉਂਦੀ ਆ, ਲਗਾਤਾਰ ਨਹੀਂ ਧੁੰਦ ਹੁੰਦੀ। ਕੁਛ ਸਾਡੇ ਇਸ ਏਰੀਏ 'ਚ ਥੋੜ੍ਹੀ ਜ਼ਿਆਦਾ ਹੀ ਰਹਿੰਦੀ ਆ। ਪਾਬਲੋ, ਉਹ ਪਾਬਲੋ, ਪਾਬਲੋ ਵੀ ਅੱਜ ਬੋਰ ਹੋ ਗਿਆ ਹਨਾ, ਅੰਦਰ ਰਹਿ ਰਹਿ ਕੇ। ਸਾਰਾ ਦਿਨ ਅੰਦਰ, ਨਹੀਂ ਤਾਂ ਕਦੀ ਬਾਹਰ ਚਲ ਜਾਂਦਾ ਸੀ, ਕਦੀ ਅੰਦਰ। ਪ੍ਰਭ ਉਹ ਬੀਲਾ ਦੇਖ ਕੇ ਆਈਏ, ਆ ਬੀਲਾ ਦੇਖੀਏ ਕਿੰਨਾ ਕੁ ਤਿਆਰ ਹੋ ਗਿਆ ਹੈ।
ਬਿਮਾਰ ਆ।
ਕੀ ਉੱਚੀ ਬੋਲ।
ਤੂੰ ਬਿਮਾਰ ਆ।
ਆ ਉਦੋਂ ਦੇਖ ਕੇ ਆਏ ਸੀਗੇ। ਹਾਂ, ਕਿੰਨੀ ਵਾਹ, ਵਧੀਆ ਬਣਾਤਾ ਨਾ। ਕਿਹੜੀ ਰੋਡ ਹੈ? ਵਿਊ ਵਿਊ ਹੁਣ ਕੀ ਦੇਖਣਾ, ਧੁੰਦ ਤਾਂ ਹੈਗੀ ਆ ਸਾਰੇ ਪਾਸੇ। ਪਾਣੀ ਆ ਰਿਹਾ ਖਾਲੇ 'ਚ ਪ੍ਰਭ। ਮੁੜ ਜਾ, ਮੁੜ ਜਾ, ਗਾਂਹ ਨਹੀਂ ਜਾਣਾ ਆਪਾਂ, ਗਾਂਹ ਨਹੀਂ ਜਾਣਾ। ਇੱਥੇ ਨਹੀਂ ਬੇਟੇ, ਇਹਨੂੰ ਨਾ ਹੱਥ ਲਾ। ਮੈਨੂੰ ਲੱਗਦਾ ਇੱਥੇ ਬਿਜਲੀ ਦੀ ਤਾਰ ਤੂਰ ਪਾਈ ਹੋਈ ਆ ਕੋਈ ਉਹਨਾਂ ਨੇ। ਨੋ, ਚੱਲ ਚੱਲ ਆ ਜਾ ਇੱਧਰ ਮੁੜੀਏ ਵਾਪਸ, ਮੁੜ ਕੇ ਮੀਂਹ ਨਾ ਆ ਜਾਵੇ।
ਪਾਣੀ ਪੀਣਾ।
ਆਹ ਖਾਲੇ ਦਾ ਪਾਣੀ ਚੱਲ ਰਿਹਾ, ਮੀਂਹ ਦਾ ਪਾਣੀ ਆ ਸਾਰਾ ਹੀ ਆਉਂਦਾ ਹੈ। ਪਾਬਲੋ,
ਵਿਊ।
ਪ੍ਰਭ ਕੀ ਕਹਿੰਦਾ?
ਵਿਊ ਤਾਂ
ਵਿਊ ਤਾਂ ਦੀਦਾ ਨਹੀਂ, ਸਾਰੇ ਪਾਸੇ ਧੁੰਦ ਹੀ ਧੁੰਦ ਆ।
ਇੱਥੇ ਜਾਣਾ।
ਮੈਂ ਪ੍ਰਭ ਨੂੰ ਕਿਹਾ ਵੀ ਆਪਾਂ ਮਾਰਨਿੰਗ ਅਰਲੀ ਉੱਠ ਕੇ ਆਇਆ ਕਰੀਏ।
ਇਹ ਸਾਰੀ।
ਮੀਂਹ ਆ ਗਿਆ। ਮੀਂਹ ਉਹ ਦਰਖਤਾਂ ਦਾ ਹੀ ਆ। ਉਹ ਦੇਖੋ ਕਿੱਡੇ ਦਰਖਤ, ਹਵਾ ਚੱਲੀ ਉਹਦੇ ਨਾਲ। ਤੇ ਮੈਂ ਇਹਨੂੰ ਕਿਹਾ ਵੀ ਆਪਾਂ ਸਵੇਰੇ ਉੱਠ ਕੇ ਘੁੰਮ ਕੇ ਆਇਆ ਕਰੀਏ, ਵੀ ਇੱਥੇ ਜੰਗਲ ਜਿਹਾ ਆ, ਇਕੱਲਿਆਂ ਨੂੰ ਡਰ ਲੱਗਦਾ। ਕਹਿੰਦਾ ਪਾਵਲੋ ਹੁੰਦਾ ਨਾਲ। ਤੇ ਪਾਵਲੋ ਸਾਡਾ ਐਵੇਂ ਦਾ ਆ ਵੀ ਜੇ ਤਾਂ ਨਾਲ ਹੈਗੇ ਆ ਫਿਰ ਤਾਂ ਅਸੀਂ ਸ਼ੇਰ ਆ, ਤੇ ਜੇ ਕੋਈ ਨਾਲ ਹੈ ਨਹੀਂ ਤੇ ਫਿਰ ਤਾਂ ਕੋਈ ਉਹ ਗੱਲ ਆ ਵੀ ਸਾਨੂੰ ਬਚਾਵੇ, ਹਨਾ। ਅੱਜ ਪ੍ਰਭ ਪਤਾ ਨਹੀਂ ਕਿਉਂ ਸੁਸਤ ਜਿਹਾ, ਲੇਟ ਉੱਠਿਆ, ਹਨਾ ਪ੍ਰਭ? ਅੱਜ ਥੋੜਾ ਲੇਜ਼ੀ ਹੈ ਨਾ ਤੂੰ, ਹੈ? ਰੇਨਿੰਗ ਹੋ ਰਹੀ ਹੈ ਤਾਂ ਕਰਕੇ। ਹੈ ਗੱਡੀਆਂ ਦੇਖ, ਵਾਹ। ਇਹ ਸਾਰੇ ਉੱਤੋਂ ਫਰਈਏ ਤੋਂ ਆਉਂਦੇ ਆ ਬਰਫ਼ ਦੇਖ ਕੇ, ਹਨਾ। ਦੇਖੋ ਰੋਡ ਤੇ ਰੌਣਕ ਮੇਲਾ ਗੱਡੀਆਂ ਦਾ। ਸਾਈਡ ਤੇ ਹੋ ਕੇ ਤੁਰ। ਟਰਨ। ਹੂੰ ਕੀ ਆ? ਚੱਲ ਇੱਥੋਂ ਮੁੜ ਚੱਲਦੇ ਹਾਂ। ਚੱਲੀਏ। ਚਲੋ ਚਲੋ ਹੁਣ ਆਪਾਂ ਚੱਲਦੇ ਹਾਂ ਘਰ ਵਾਪਸ। ਹਾਏ। ਚਲੋ ਠੀਕ ਹੈ ਜੀ, ਅੱਜ ਦਾ ਇੰਨਾ ਹੀ ਬਲੌਗ ਸੀਗਾ ਤੇ ਮਿਲਦੇ ਆ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।